ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਲਈ ਜਿਹੜੀ ਛੇਵੀਂ ਕਾਉਂਸਲਿੰਗ ਆ ਚੁੱਕੀ ਹੈਗੀ, ਤਾਂ ਦੱਸ ਦਈਏ ਜਿਹੜੇ ਇਹ ਓਪਨ ਕੈਟਾਗਰੀ ਵਾਸਤੇ ਹੈਗੀ। ਓਪਨ ਤੋਂ ਭਾਵ ਜੋ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ ਨੇਗੇ, ਦਸਵੀਂ ਜਿਨ੍ਹਾਂ ਨੇ ਸਰਕਾਰੀ ਸਕੂਲ 'ਚੋਂ ਕੀਤੀ ਆ ਅਤੇ ਮਾਨ ਜਿਹੜਾ ਸਹਾਇਤਾ ਪ੍ਰਾਪਤ ਸਕੂਲ ਨੇਗੇ, ਉਹਨਾਂ ਲਈ ਜਿਹੜੀ ਮੈਰਿਟ ਡਾਊਨ ਆਈ ਹੈਗੀ, ਦੇਖ ਰਹੇ ਹੋ ਤੁਸੀਂ। ਜਾਂ ਵਿਦਿਆਰਥੀ ਕੋਈ ਜਿਹੜੇ ਪਹਿਲਾਂ ਗੈਰ ਹਾਜ਼ਰ ਰਹੇ ਆ, ਉਹ ਹੋ ਸਕਦੇ ਨੇ ਇਸ ਦੇ ਵਿੱਚ। ਪਹਿਲਾਂ ਸਲੋਨੀ ਹੈ, ਇੱਕ ਸੌ ਅਠੱਤੀ ਨੰਬਰ ਆ, ਇੱਕ ਸੌ ਛੱਤੀ, ਫਿਰ ਫਿਰ ਸਮੀਤਾ। ਇਸ ਤਰ੍ਹਾਂ ਦੇ ਨਾਲ ਲੜਕੀਆਂ ਦੀ ਤੁਸੀਂ ਮੈਰਿਟ ਲਿਸਟ ਦੇਖ ਰਹੇ ਹੋ। ਇਹ ਇਹ ਬਾਈ ਤੇ ਤੇਈ ਤਰੀਕ ਨੂੰ ਜਿਹੜੀ ਹੈਗੀ ਜੀ ਕਾਉਂਸਲਿੰਗ ਹੋ ਰਹੀ ਹੈਗੀ, ਉਸ ਸੰਬੰਧੀ ਜਿਹੜਾ ਡਾਕੂਮੈਂਟ ਚੈੱਕ ਹੋਣਗੇ ਬੱਚਿਆਂ ਦੇ, ਤਾਂ ਉਸ ਸੰਬੰਧੀ ਜਿਹੜਾ ਕਾਉਂਸਲਿੰਗ ਸ਼ਡਿਊਲ ਤੁਹਾਡੇ ਨਾਲ ਅਸੀਂ ਮੋਟੇ ਤੌਰ 'ਤੇ ਸਾਂਝਾ ਕਰਨ ਲੱਗੇ ਹੈਗੇ। ਅਤੇ ਬਕਾਇਦਾ ਤੌਰ 'ਤੇ ਇਹ ਜਿਹੜੀ ਮੈਰਿਟ ਸੂਚੀ ਨੂੰ ਦੇਖਿਆ ਜਾ ਸਕਦਾ, ਬੱਚੇ ਆਪਣਾ ਨਾਮ ਪੜ੍ਹ ਸਕਦੇ ਨੇ। ਬਹੁਤ ਸਾਰੇ ਪੰਨੇ ਆ, ਮੈਂ ਇਹਨੂੰ ਪਰਤ ਦਰ ਪਰਤ ਜਿਹੜਾ ਤੁਹਾਡੇ ਅੱਗੇ ਰੱਖ ਰਿਹਾ ਗਾ ਤਾਂ ਕਿ ਗੱਲਬਾਤ ਸਾਰੀ ਪਤਾ ਲੱਗ ਜਾਵੇ ਅਤੇ ਵੱਧ ਤੋਂ ਵੱਧ ਬੱਚਿਆਂ ਤੱਕ ਸੁਨੇਹਾ ਪਹੁੰਚਾਓ, ਬੱਚੇ ਰਹਿ ਨਾ ਜਾਣ, ਕਿਉਂਕਿ ਪਹਿਲਾਂ ਵੀ ਰਹਿ ਗਏ ਸੀਗੇ। ਅਧਿਆਪਕਾਂ ਨੂੰ ਵੀ ਗੁਜ਼ਾਰਿਸ਼ ਹੈ ਇਸ ਗੱਲ ਦੀ, ਵਿਦਿਆਰਥੀਆਂ ਨੂੰ ਵੀ ਗੁਜ਼ਾਰਿਸ਼ ਆ, ਕਿਸੇ ਦੇ ਬੱਚੇ ਜਿਹੜੇ ਪੜ੍ਹ ਲਿਖ ਜਾਣਗੇ ਇਹਨਾਂ ਸਕੂਲਾਂ ਵਿੱਚ ਮੁਫਤ ਪੜ੍ਹਾਈ, ਮੁਫਤ ਰਿਹਾਇਸ਼, ਮੁਫਤ ਖਾਣਾ ਗਾ। ਇੱਥੋਂ ਪੜ੍ਹ ਕੇ ਪੜ੍ਹ ਲਿਖ ਕੇ ਬੱਚੇ ਉੱਚ ਕੋਟੀ ਦੇ ਅਫਸਰ ਬਣਦੇ ਨੇਗੇ। ਸੋ ਜਿਹੜੇ ਚੈਨਲ 'ਤੇ ਨਵੇਂ ਆ ਤਾਂ ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਅਪ ਟੂ ਡੇਟ ਮਿਲਦੀ ਰਹੇ। ਲਾਈਕ ਕਮੈਂਟ ਕਰਨਾ, ਇਹਨੂੰ ਵੱਧ ਤੋਂ ਵੱਧ ਆਪਾਂ ਸ਼ੇਅਰ ਕਰੀਏ ਅੱਗੇ ਤਾਂ ਕਿ ਕੋਈ ਬੱਚਾ ਰਹਿ ਨਾ ਜਾਵੇ। ਅੰਤਮ ਕਾਉਂਸਲਿੰਗ ਆ ਜੀ ਇਹ, ਮੈਂ ਦੁਬਾਰਾ ਫੇਰ ਕਹਿ ਰਿਹਾ ਗਾ, ਅੰਤਮ ਕਾਉਂਸਲਿੰਗ ਆ, ਕੋਈ ਬੱਚਾ ਇਸ ਵਾਰ ਜਿਹੜਾ ਰਹਿ ਨਾ ਜਾਵੇ। ਤਰਾਨਵੇਂ ਨੰਬਰ 'ਤੇ ਦੇਖੋ, ਮਾਰਕਸ ਤਰਾਨਵੇਂ ਆ ਗਏ। ਫੇਰ ਅੱਗੇ ਬਾਨਵੇਂ ਵਾਲੇ ਆ ਚੁੱਕੇ ਆ ਜੀ, ਬਾਨਵੇਂ ਵਾਲੇ ਆ ਗਏ, ਦੇਖ ਰਹੇ ਹੋ ਤੁਸੀਂ ਨਿਰੰਤਰ। ਇਕਾਨਵੇਂ ਵਾਲੇ ਆ ਗਏ। ਲੜਕੀਆਂ ਦੀ ਮੈਰਿਟ ਲਿਸਟ ਦੇਖੀ ਜਾ ਰਹੀ ਹੈ। ਨੱਬੇ ਵਾਲੇ ਆ ਗਏ, ਫੇਰ ਨੱਬੇ ਵਾਲੇ ਆ ਗਏ, ਉਨਾਨਵੇਂ ਵਾਲੇ ਆ ਗਏ। ਦੇਖੋ ਲਗਾਤਾਰਤਾ ਦੇ ਵਿੱਚ ਆਪਾਂ ਤੇਜ਼ ਕਰਦੇ ਹਾਂ ਥੋੜ੍ਹਾ ਜਿਹਾ ਲਿਸਟ ਨੂੰ, ਅਤੇ ਇਹ ਬਕਾਇਦਾ ਤੌਰ 'ਤੇ ਆਪਾਂ ਟੈਲੀਗ੍ਰਾਮ ਦੇ ਵਿੱਚ ਵੀ ਪਾ ਦੇਵਾਂਗੇ। ਮੈਰੀਟੋਰੀਅਸ ਸਟੂਡੈਂਟਸ ਹੈਲਪ ਗਰੁੱਪ, ਤੁਸੀਂ ਟੈਲੀਗ੍ਰਾਮ 'ਤੇ ਜਾ ਕੇ ਸਰਚ ਕਰੋ, ਉੱਥੇ ਵੀ ਤੁਹਾਨੂੰ ਲਿਸਟ ਮਿਲ ਜੇਗੀ। ਇਹ ਇੱਥੋਂ ਤੁਸੀਂ ਆਪਣਾ ਜਿਹੜਾ ਨਾਮ ਆ ਇਸ ਨੂੰ ਰੋਕ ਕੇ ਜਿਹੜਾ ਆਪਣੇ ਅੰਕਾਂ ਦੇ ਮੁਤਾਬਕ ਦੇਖ ਸਕਦੇ ਹੋ, ਕਿਉਂਕਿ ਲਿਸਟ ਕਾਫੀ ਲੰਬੀ ਆ, ਇਸ ਕਰਕੇ ਮੈਂ ਤਾਂ ਇਹਦੇ ਵਿੱਚ ਜਿਹੜੀ ਤੇਜ਼ੀ ਕੀਤੀ ਹੋਈ ਨਜ਼ਰ ਆ ਰਹੀ ਹੈ ਤੁਹਾਨੂੰ। ਵੇਖ ਰਹੇ ਹੋ ਪਚਾਸੀ ਨੰਬਰ ਵਾਲੇ, ਥੋੜ੍ਹਾ ਤੇਜ਼ ਕਰਦੇ ਹਾਂ ਇਸ ਨੂੰ ਆਪਾਂ, ਦੇਖਦੇ ਹਾਂ ਕਿੱਥੋਂ ਤੱਕ ਆਏ ਆ। ਚੁਰਾਸੀ ਵਾਲੇ ਵੀ ਬੁਲਾ ਲਏ, ਤਿਰਾਸੀ ਵਾਲੇ ਬੁਲਾ ਲਏ ਜੀ। ਇਸ ਤੋਂ ਬਾਅਦ ਦੇਖਦੇ ਹਾਂ ਅੱਗੇ ਅਸੀਂ ਬਿਆਸੀ, ਬਿਆਸੀ ਨੰਬਰ ਵਾਲੇ, ਇਕਿਆਸੀ ਵਾਲੇ, ਅੱਸੀ ਨੰਬਰ ਵਾਲੇ। ਲੜਕੀਆਂ ਦੇ ਵਿੱਚ ਕਾਫੀ ਮੈਰਿਟ ਜਿਹੜੀ ਡਾਊਨ ਜਾਂਦੀ ਹੋਈ ਦਿਖਾਈ ਦੇ ਰਹੀ ਹੈ। ਉਨਾਸੀ, ਉਨਾਸੀ ਅੰਕਾਂ ਵਾਲੇ ਵੀ ਬੁਲਾ ਲਏ ਜੀ, ਅਠੱਤਰ ਅੰਕਾਂ ਵਾਲੇ। ਅੱਗੇ ਵੇਖ ਰਹੇ ਹੋ ਤੁਸੀਂ ਅਠੱਤਰ, ਅਠੱਤਰ ਅੰਕਾਂ ਵਾਲੇ ਵੀ ਬੁਲਾ ਲਏ ਜੀ, ਸਤੱਤਰ ਵਾਲੇ, ਸਤੱਤਰ। ਅੱਗੇ ਵੇਖ ਰਹੇ ਹੋ ਤੁਸੀਂ ਲਗਾਤਾਰਤਾ ਦੇ ਵਿੱਚ ਸਤੱਤਰ ਅੰਕ, ਸਤੱਤਰ ਅੰਕ ਤੱਕ ਜਿਹੜੇ ਬੁਲਾਏ ਜਾ ਚੁੱਕੇ ਨੇ ਕਿ ਬੱਚੇ ਇਹ ਬਾਈ ਤੇ ਤਰੀਕ ਨੂੰ, ਤੇਈ ਤਰੀਕ ਨੂੰ ਅਲੱਗ-ਅਲੱਗ ਜਿਹੜਾ ਸ਼ਡਿਊਲ ਪਾਇਆ ਹੋਇਆ, ਫਿਰ ਵੀ ਆਪਾਂ ਇੱਕ ਵਾਰ ਦੁਬਾਰਾ ਪਾ ਦਿਆਂਗੇ। ਸੋ ਵੱਧ ਤੋਂ ਵੱਧ ਜਿਹੜੇ ਬੱਚਿਆਂ ਕੋਲ ਇਹ ਸ਼ੇਅਰ ਕਰਕੇ ਜੇ ਅੱਗੇ ਜਾਣਕਾਰੀ ਪਹੁੰਚਾਓ, ਕੋਈ ਬੱਚਾ ਰਹਿ ਨਾ ਜਾਵੇ, ਆਪਣੇ ਡਾਕੂਮੈਂਟਸ ਤਿਆਰ ਕਰ ਲੈਣ ਕਾਉਂਸਲਿੰਗ ਦੇ ਲਈ। ਬਾਈ ਤੇ ਤੇਈ ਤਰੀਕ ਨੂੰ ਹੋ ਰਹੀ ਹੈਗੀ ਕਾਉਂਸਲਿੰਗ। ਸ਼ੁਕਰੀਆ, ਮਿਹਰਬਾਨੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਿਓ ਅੱਗੇ। ਮਿਹਰਬਾਨੀ, ਧੰਨਵਾਦ।